ਪਿਛਲੇ ਦਿਨੀਂ ਸੰਗਰੂਰ ਦੇ ਲਹਿਰਾਗਾਗਾ 'ਚ ਬੇਰੁਜ਼ਗਾਰਾਂ ਨੂੰ ਕਰਜ਼ ਮੁਹੱਈਆ ਕਰਵਾਉਣ ਵਾਲੀ ਇੱਕ ਪ੍ਰਾਈਵੇਟ ਕੰਪਨੀ ਦੇ ਮੁਲਾਜ਼ਮ ਦੇ ਨਾਲ ਹੋਈ ਲੁੱਟ ਦੀ ਗੁੱਥੀ ਨੂੰ ਪੁਲਿਸ ਨੇ ਸੁਲਝਾ ਲਿਆ ਹੈ। ਲੁੱਟ ਵਿੱਚ ਸ਼ਾਮਲ ਲੁਟੇਰਿਆਂ ਦੇ ਸੀਸੀਟੀਵੀ ਵਿੱਚ ਕੈਦ ਹੋਣ ਤੋਂ ਬਾਅਦ ਪੁਲਿਸ ਨੇ 9 ਲੁਟੇਰਿਆਂ ਨੂੰ ਗ੍ਰਿਫ਼ਤਾਰ ਕਰ 13 ਹਥਿਆਰ ਤੇ ਲੁੱਟ ਦੀ ਰਕਮ ਬਰਾਮਦ ਕਰ ਲਈ ਹੈ।
ਪਿਛਲੇ ਦਿਨਾਂ ਦੇ ਵਿੱਚ ਥਾਣਾ ਲਹਿਰਾ ਦੇ ਵਿੱਚ 1,35,000 ਦੀ ਜਿਹੜੀ ਸੀ ਲੁੱਟ ਹੋਈ ਸੀਗੀ ਕਰੀਬ, ਔਰ ਉਸ ਤੋਂ ਬਾਅਦ ਜਿਹੜਾ ਸੀਗਾ ਕਿ ਸਾਡੀ ਜਿਹੜੀ ਆਪਣਾ ਫੋਰਸ ਸੀਗੀ, ਐਸਐਸਪੀ ਪ੍ਰਿਤਪਾਲ ਸਿੰਘ ਜੀ ਥਿੰਦ ਵੱਲੋਂ ਆਪਣੀ ਜਿਹੜੀ ਟੀਮ ਨੂੰ ਲਗਾਇਆ ਗਿਆ ਸੀਗਾ, ਉਸ ਦੇ ਚਲਦਿਆਂ ਜਿਹੜਾ ਸੀਗਾ ਕਿ ਸਾਨੂੰ ਪੁਲਿਸ ਨੂੰ ਕਾਫੀ ਵੱਡੀ ਕਾਮਯਾਬੀ ਮਿਲੀ ਹੈਗੀ ਹੈ। ਅੱਜ ਤੋਂ ਕੁਝ ਦਿਨ ਪਹਿਲਾਂ ਇੱਕ ਗੈਂਗ ਪਕੜਿਆ ਗਿਆ ਸੀਗਾ, ਜਿਸ ਤੋਂ ਚਾਰ ਵੈਪਨ ਬਰਾਮਦ ਹੋਏ ਸੀਗੇ ਔਰ ਦੋ ਗੈਂਗ ਜਿਹੜੇ ਸੀ, ਗਰੁੱਪ ਜਿਹੜੇ ਹੈਗੇ ਆ, ਹੋਰ ਪਕੜੇ ਗਏ ਆ ਔਰ ਇਹਨਾਂ ਕੋਲੋਂ ਅਸੀਂ 9 ਵੈਪਨ ਬਰਾਮਦ ਹੋਏ ਹੈਗੇ ਆ ਔਰ 1,20,000 ਰੁਪਈਆ ਜਿਹੜਾ ਸੀਗਾ ਅਸੀਂ ਇਹਦੇ ਚੋਂ ਕੈਸ਼ ਜਿਹੜੀ ਰਿਕਵਰੀ ਹੋਈ ਹੈ 1,35,000 ਰੁਪਏ।
ਤੁਹਾਨੂੰ ਦੱਸ ਦਈਏ ਕਿ ਇਹ ਗਿਰੋਹ ਹੋਰ ਵੀ ਕਈ ਵਾਰਦਾਤਾਂ ਨੂੰ ਅੰਜਾਮ ਦੇ ਚੁੱਕਿਆ ਹੈ। ਇਹ ਲੋਕ ਬੈਂਕ ਆਉਣ-ਜਾਣ ਵਾਲੇ ਲੋਕਾਂ ਤੇ ਨਜ਼ਰ ਰੱਖਦੇ ਸਨ ਅਤੇ ਉਹਨਾਂ ਨੂੰ ਲੁੱਟਦੇ ਸਨ। ਇਹਨਾਂ ਦੇ ਫੜੇ ਜਾਣ ਦੇ ਨਾਲ ਲੋਕਾਂ ਨੂੰ ਦਹਿਸ਼ਤ ਤੋਂ ਨਿਜਾਤ ਮਿਲੀ ਹੈ। ਸੰਗਰੂਰ ਤੋਂ ਹਨੀ ਕੋਹਲੀ, Jagbani ਟੀਵੀ।